ਮਾਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਇਹਨਾਂ ਦੇ ਦੇਸ਼ਾ ਨਿਰਦੇਸ਼ਾਂ ਨਾਲ ਅੱਜ ਮੋਗਾ ਪੂਰੇ ਜ਼ਿਲ੍ਹੇ ਦੀਆਂ ਚਾਰੋਂ ਸਬ ਡਿਵੀਜ਼ਨਾਂ ਵਿੱਚ ਇੱਕ ਜੁਆਇੰਟ ਫ੍ਰੈਗਮੈਂਟ ਕੀਤਾ ਜਾ ਰਿਹਾ ਹੈ ਅਸੀਂ ਅੱਜ ਇਸ ਵੇਲੇ ਜੁਕਿੰਦਰ ਚੌਕ ਸਿਟੀ ਮੋਗਾ ਖੜੇ ਹੈ ਮੇਰੇ ਨਾਲ ਚਾਰ ਜੀਓ ਡੀਐਸਪੀ ਰੈਂਕ ਦੇ ਅਫਸਰ ਚਾਰ ਹੀ ਐਸਐਚਓ ਜਿਹੜੇ ਮੋਗਾ ਸਬਡਿਵੀਜ਼ਨ ਦੇ 4 ਐਸਐਚਓ ਤੇ ਨਾਲ 120 ਤਕਰੀਬ ਜਵਾਨ ਜਿਹਦੇ ਵਿੱਚ 2000 ਰੁਪਿਆ ਟੀਮਾਂ ਤੇ ਨਾਲ ਸਾਡੀ ਲੋਕਲ ਪੀਸੀਆਰ ਦੀ ਟੀਮ ਅਸੀਂ ਇੱਕ ਫਲੈਗ ਮੱਚ ਕਰ ਰਹੇ ਹਾਂ ਬਾਜ਼ਾਰ ਦੇ ਵਿੱਚ ਜਿਹਦੇ ਵਿੱਚ ਅਸੀਂ ਇੱਕ ਤਾਂ ਸਾਡਾ ਲੋਕਾਂ ਨੂੰ ਮੈਸੇਜ ਹੋਏਗਾ ਕਿ ਪੁਲਿਸ ਜਿਹੜੀ 24 ਘੰਟੇ ਤੇ ਸੱਤੋ ਦਿਨ ਮਸਤੈਦ ਹੈ ਤੇ ਮਾੜੇ ਅਨਸਰਾਂ ਨੂੰ ਅਸੀਂ ਇਸੇ ਫਲੈਗ ਮੱਚ ਨਾਲ ਇੱਕ ਮੈਸੇਜ ਮਿਲ ਜਾਂਦਾ ਹੈ ਕਿ ਇੱਕ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਤੇ ਕੋਈ ਵੀ ਐਹੋ ਜੀ ਗਤੀਵਿਧੀ ਕੋਈ ਅਸ਼ਰਾਰਤੀ ਹਰਕਤ ਕਰਨ ਤੋਂ ਪਹਿਲਾਂ ਸੋਚ ਲਵੇ ਵੀ ਉਹਦਾ ਅੰਜਾਮ ਇਹ ਹੈ ਕਿ ਵੀ ਅਸੀਂ ਕਾਨੂੰਨ ਦੇ ਤਹਿਤ ਬਣਦੀ ਤੁਰੰਤ ਕਾਰਵਾਈ ਕਰਨ ਲਈ ਤਤਪਰ ਆ ਸਰ ਇਹ 12 ਘੰਟੇ ਦਾ ਸੀਰੀਅਲ ਚੱਲ ਰਿਹਾ ਹੈ ਨਾਕਾਬੰਦੀ ਕਿੰਨੀ ਕੀ ਹੈ ਸ਼ਹਿਰ ਦੇ ਵਿੱਚ ਹਾਂ ਜੀ ਸਾਡੀਆਂ ਜਿਹੜੀਆਂ ਨੇ ਡੇ ਟਾਈਮ ਤੇ ਨਾਈਟ ਟਾਈਮ ਲਗਾਤਾਰ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਿਹਦੇ ਵਿੱਚ ਅਸੀਂ ਸਪੈਸ਼ਲ ਜਿਹੜੀ ਅਰਬਨ ਏਰੀਆ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੱਖਰੇ ਨਾਕੇ ਚੱਲ ਰਹੇ ਆ ਜਿਹਦੇ ਵਿੱਚ ਪੀਸੀਆਰ ਦੀਆਂ ਟੀਮਾਂ ਨੇ ਇਹਦੇ ਵਿੱਚ ਸਾਡੇ ਜਿਹੜੇ ਥਾਣਿਆਂ ਦੇ ਜੁਟੀ ਅਫਸਰ ਹੈ ਉਹ ਨਾਕੇ ਲਾ ਰਹੇ ਨੇ ਇਸ ਤੋਂ ਇਲਾਵਾ ਜਿਹੜੀਆਂ ਵੀ ਸਾਡੇ ਜ਼ਿਲ੍ਹੇ ਦੀਆਂ ਹੱਦਾਂ ਨੇ ਇਹਨੂੰ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਕਹਿੰਦੇ ਆ ਉਹ ਵੀ 24 ਘੰਟੇ ਦੋ ਸ਼ਿਫਟਾਂ ਜਿਹੜੀਆਂ ਦਿਨ ਦੀਆਂ ਤੇ ਸ਼ਾਮ ਦੀਆਂ ਚੱਲ ਰਹੀਆਂ ਸਾਡੇ ਕੋਲ ਕੁਝ ਐਕਸਟਰਾ ਫੋਰਸ ਹੈੱਡਕਵਰਟਰ ਵੱਲੋਂ ਵੀ ਸਾਨੂੰ ਮਿਲੀ ਹੈ ਜੇ ਉਹ ਵੀ ਫੋਰਸ ਵੀ ਅਸੀਂ ਪ੍ਰੋਪਰ ਉਹਦੀ ਯੂਟਿਲਾਈਜੇਸ਼ਨ ਕਰ ਰਹੇ ਆ ਤਾਂ ਕਿ ਲੋਕਾਂ ਵਿੱਚ ਵੱਧ ਤੋਂ ਵੱਧ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਆ ਲੋਕਾਂ ਨੂੰ ਮਹਿਸੂਸ ਹੋਵੇ ਤੇ ਅਸੀਂ ਜਿਹੜੇ ਮਾੜੇ ਅੰਸਰ ਹੈ ਉਹਨਾਂ ਤੇ ਨੱਥ ਪਾ ਸਕੀਏ ਅਸੀਂ ਅਪੀਲ ਤਾਂ ਇਹੀ ਹੈ ਜੀ ਜਨਰਲ ਅਪੀਲ ਹੈ ਪੁਲਿਸ ਦੀ ਕਿ ਕੋਈ ਵੀ ਜਿਹੜਾ ਮਾੜਾ ਅੰਸਰ ਹੈ ਉਹ ਕੋਈ ਵੀ ਇਹੋ ਜੀ ਗਤੀਵਿਧੀ ਕਰਨ ਤੋਂ ਪਹਿਲਾਂ ਸੋਚੇ ਕਿ ਵੀ ਇਹਦਾ ਜਿਹੜਾ ਅੰਜਾਮ ਹੈ ਅਸੀਂ ਪ੍ਰੋਪਰ ਜਿਹੜੀ ਪੁਲਿਸ ਦਾ ਐਕਸ਼ਨ ਤੁਰੰਤ ਲੈਨੇ ਆ ਮੁੰਗਾ ਪੁਲਿਸ ਬੜੀ ਹੀ ਪ੍ਰੋਫੈਸ਼ਨਲ ਪ੍ਰੈਕਟੀਕਲ ਪੁਲਿਸ ਹੈ ਤੇ ਸਾਡੇ ਕੋਲ ਜਿਹੜੀ ਨਵੀਂ ਫੋਰਸ ਹੈ ਇਹ ਵੀ ਜਿਹੜੇ ਨਵੇਂ ਜਵਾਨ ਮੁੰਡੇ ਨੇ ਸਾਡੀ ਅੱਜ ਫੌਜ ਦਾ ਹਿੱਸਾ ਨੇ ਇਹ ਵੀ ਬਹੁਤ ਐਕਟਿਵਲੀ ਪੁਲਿਸਿੰਗ ਕਰ ਰਹੇ ਆ ਤੇ ਮੇਰੇ ਨਾਲ ਵੀ ਅੱਜ ਚਾਰ ਜੀਓ ਹੈ ਤੇ ਸਾਡੀ ਫੋਰਸ ਹੈ ਅਸੀਂ ਅੱਜ ਫਲੈਟ ਵਾਚ ਕਰ ਰਹੇ ਆ ਸਾਡਾ ਇਹੀ ਮੈਸੇਜ ਹੈ